ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁਣ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਆਏ ਹੋ ਤੁਸੀਂ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਵੀ ਤੁਹਾਡੀ ਜਿਹੜੀ ਜ਼ਿੰਦਗੀ ਆ, ਤੁਹਾਡੀ ਨੇਚਰ ਆ ਜਿਹੜੀ ਹਨਾ, ਉਹ ਜ਼ਿਆਦਾਤਰ ਉਹਨੂੰ ਨਾ ਪਾਣੀ ਵਾਂਗੂ ਬਣਾ ਲਓ। ਲਾਈਕ ਪਾਣੀ, ਪਾਣੀ ਦੀ ਬੋਤਲ ਹੁੰਦੀ ਹੈ ਜਿੱਦਾਂ ਮੰਨ ਲਓ ਹਨਾ, ਮੈਂ ਦੱਸਦਾ, ਇੱਕ ਐਗਜ਼ਾਮਪਲ ਦਿੰਦਾ ਆ ਹਨਾ, ਵੀ ਇੱਕ ਕੋਕ ਦੀ ਬੋਤਲ ਆ। ਕੋਕ ਦੀ ਬੋਤਲ ਨੂੰ ਤੁਸੀਂ ਹਿਲਾਓ ਚੰਗੀ ਤਰ੍ਹਾਂ, ਉਹਨੂੰ ਟੇਢਾ ਮੇਢਾ ਕਰੋ, ਉਹਦੇ ਥੋੜ੍ਹਾ ਸਾਈਡ ਤੇ ਇੱਧਰੋਂ ਮਾਰੋ, ਇੱਧਰੋਂ ਮਾਰੋ, ਉਹਨੂੰ ਹਿਲਾਓ, ਯਾਨੀ ਕਿ ਬਾਅਦ 'ਚ ਉਹਨੂੰ ਖੋਲ੍ਹੋ। ਜਦੋਂ ਖੋਲ੍ਹੋਗੇ ਤਾਂ ਉਹ ਇੱਕਦਮ ਉਛਲੂਗੀ, ਠੀਕ ਹੈ ਜੀ। ਉਹਦੇ ਵਿੱਚ ਗੈਸ ਭਰ ਜਾਂਦੀ, ਭਰੀ ਹੁੰਦੀ, ਉਹ ਇੱਕਦਮ ਉਛਲੂਗੀ, ਉਬਾਲਾ ਮਾਰੂਗੀ, ਠੀਕ ਹੈ ਜੀ। ਤੇ ਇਹੀ ਐਕਸਪੈਰੀਮੈਂਟ ਤੁਸੀਂ ਇੱਕ ਪਾਣੀ ਦੀ ਬੋਤਲ ਤੇ ਕਰੋ। ਪਾਣੀ ਦੀ ਬੋਤਲ ਨੂੰ ਜਿੰਨਾ ਮਰਜ਼ੀ ਹਿਲਾਓ, ਇੱਧਰੋਂ ਉੱਧਰੋਂ ਮਾਰੋ, ਠੀਕ ਹੈ ਜੀ, ਉੱਪਰ ਥੱਲੇ ਐਂ ਕਰੋ, ਬਾਅਦ 'ਚ ਉਹਨੂੰ ਖੋਲ੍ਹੋ, ਉਹਨੂੰ ਕੋਈ ਫਰਕ ਨਹੀਂ ਪੈਣਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਜਿਹੜੇ ਲੋਕ ਹੁੰਦੇ ਨੇ, ਤੁਹਾਨੂੰ ਉਕਸਾਉਂਦੇ ਨੇ, ਤੁਹਾਨੂੰ ਬੁਰਾ ਭਲਾ ਬੋਲਣਗੇ ਹੈ ਨਾ, ਤੁਹਾਨੂੰ ਛੇੜਨਗੇ ਗੱਲ ਗੱਲ ਤੇ ਹੈ ਨਾ, ਜਿਹੜੇ ਥੋ ਜਿਹੜੇ ਤੁਹਾਨੂੰ ਲਾਈਕ ਨਹੀਂ ਕਰਦੇ ਹੈ ਨਾ, ਤੁਹਾਨੂੰ ਉਕਸਾਉਣ ਦੀ ਕੋਸ਼ਿਸ਼ ਕਰਨਗੇ ਵੀ ਇਹ ਗੁੱਸੇ 'ਚ ਕੁਛ ਬੋਲੇ, ਗਲਤ ਮਲਤ ਬੋਲੇ ਹੈ ਨਾ। ਸੋ ਤੁਹਾਨੂੰ ਕੋਈ ਰਿਐਕਸ਼ਨ ਨਹੀਂ ਦੇਣਾ ਉਸ ਚੀਜ਼ 'ਤੇ, ਤੁਹਾਨੂੰ ਕੋਈ ਲੋੜ ਨਹੀਂ ਰਿਐਕਸ਼ਨ ਦੇਣ ਦੀ, ਕਿਉਂਕਿ ਤੁਸੀਂ ਪਾਣੀ ਬਣੋ, ਠੀਕ ਹੈ ਨਾ। ਜਦੋਂ ਤੁਸੀਂ ਕੋਈ ਰਿਐਕਸ਼ਨ ਨਹੀਂ ਦੋਗੇ ਤਾਂ ਉਹ ਬੰਦਾ ਆਪਣੇ ਆਪ ਹੀ ਸ਼ਰਮਿੰਦਾ ਹੋ ਜਾਊਗਾ, ਠੀਕ ਹੈ ਜੀ। ਇਸ ਲਈ ਲੋਕੀ ਤੁਹਾਨੂੰ ਕਰਦੇ ਆ, ਉਕਸਾਉਣ ਦੀ ਕੋਸ਼ਿਸ਼ ਕਰਦੇ ਆ ਜਿਹੜੇ ਤੁਹਾਨੂੰ ਲਾਈਕ ਨਹੀਂ ਕਰਦੇ ਹੁੰਦੇ। ਇਸ ਲਈ ਤੁਸੀਂ ਕੋਕ ਦੀ ਬੋਤਲ ਵਾਂਗੂ ਨਹੀਂ ਬਣਨਾ, ਤੁਸੀਂ ਪਾਣੀ ਦੀ ਬੋਤਲ ਵਾਂਗੂ ਬਣਨਾ ਆ। ਉਹਨੂੰ ਜਿੰਨਾ ਮਰਜ਼ੀ ਹਿਲਾਓ, ਜੋ ਮਰਜ਼ੀ ਕਰੋ, ਉਹਨੂੰ ਕੋਈ ਫਰਕ ਨਹੀਂ ਪੈਂਦਾ ਤੁਹਾਡੇ ਉਹ ਤੋਂ, ਉਸ ਚੀਜ਼ ਤੋਂ ਹੈ ਨਾ, ਵੀ ਤੁਸੀਂ ਉਹਨਾਂ ਨਾਲ ਕੀ ਕੈਸਾ ਬਿਹੇਵ ਕਰਦੇ ਹੋ ਜਾਂ ਉਹਨੂੰ ਕੈਸਾ ਬੋਲਦੇ ਹੋ ਹੈ ਨਾ। ਇਸ ਚੀਜ਼ ਦਾ ਤੁਹਾਡੀ ਲਾਈਫ 'ਤੇ ਕੋਈ ਨਹੀਂ ਫਰਕ ਪੈਣਾ ਇਹਦਾ। ਸੋ ਇਸ ਲਈ ਕੋਕ ਦੀ ਬੋਤਲ ਨਹੀਂ, ਪਾਣੀ ਦੀ ਬੋਤਲ ਬਣੋ। ਗੱਲ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.